ਜਿਹੜੇ ਟੈਂਟ ਹਾਊਸ ਸਾਡੇ ਨਵੇਂ ਗਲੀਚੇ ਆ, ਉਹ ਮੰਗਾ ਕੇ ਲਾਓ ਇੱਥੇ।
ਜੀ।
ਉਹ ਕੰਟੀਨ ਨੂੰ ਜਿਹੜਾ ਉਹ ਰੈਡੀ ਕਰ ਦਿਓ।
ਜੀ, ਠੀਕ ਹੈ ਸਰ।
ਹਾਂ, ਤੇ ਇਦੋਂ ਵੀ ਆਹ ਸਾਰਾ ਜਿੰਨਾ ਘਾਹ ਘੂਹ ਹੈ ਸਾਫ਼ ਕਰ ਦਿਓ, ਡੰਗਰ ਡੁੰਗਰ ਜਿਹੜੇ ਅਸੀਂ ਸਾਰੇ ਇੱਥੇ ਭੇਜਾਂਗੇ।
ਜੀ। ਠੀਕ ਸਰ।
ਹਾਂ, ਇੱਥੇ ਅਸੀਂ ਡੰਗਰ ਭੇਜਾਂਗੇ ਸਾਰੇ ਲੋਕਾਂ ਦੇ ਟਰੈਕਟਰ ਟਰਾਲੀਆਂ ਤੇ ਆਉਣਗੇ।
ਠੀਕ ਸਰ।
ਇੱਥੇ ਹੀ ਚਾਰੇ ਦਾ ਪ੍ਰਬੰਧ ਕਰਨਾ।
ਠੀਕ ਸਰ।
ਠੀਕ ਹੈ, ਤੁਹਾਡੇ ਨਾਲ ਉਹ ਹੈਗੇ ਪੰਜਾਬ ਐਗਰੋ ਵਾਲੇ ਨਹੀਂ ਆਏ?
ਨਹੀਂ ਸਰ।
ਹੈਂ, ਨਹੀਂ ਆਏ? ਮੈਂ ਉਹਨਾਂ ਨੂੰ ਭੇਜਦਾ।
ਜੀ।
ਉਹ ਚਾਰੇ ਦਾ ਨਾਲ ਪ੍ਰਬੰਧ ਕਰਨਾ।
ਠੀਕ ਸਰ।
ਠੀਕ ਹੈ, ਜ਼ਿਆਦਾਤਰ ਅਸੀਂ ਇਹਨੂੰ ਬਣਾਇਆ ਕਿ ਇੱਥੇ ਆ ਜਿਹੜਾ ਖੁੱਲ੍ਹਾ ਮੈਦਾਨ ਹੈ ਸਾਰਾ, ਇੱਥੇ ਡੰਗਰ ਜਿਹੜੇ ਆ, ਉਹ।
ਜੀ। ਜੀ, ਜੀ, ਜੀ।
ਠੀਕ ਹੈ?
ਠੀਕ ਸਰ।
ਹਾਂ, ਅੰਦਰਲਾ ਗੈਸਟ ਹਾਊਸ ਵੀ ਰੈਡੀ ਕਰ।
ਜੀ, ਠੀਕ ਸਰ।
ਮਤਲਬ ਕੱਲਾ ਇਹਨੂੰ ਸਾਫ਼ ਨਹੀਂ ਕਰਨਾ।
ਜੀ।
ਸਾਜੋ ਸਮਾਨ ਪੂਰਾ ਚਾਹੀਦਾ ਸਰ ਜੀ, ਸਾਜੋ ਸਮਾਨ ਪੂਰਾ ਚਾਹੀਦਾ। ਕੰਟੀਨ ਦੇ ਵਿੱਚ ਚਾਹ ਦਾ ਪੂਰਾ ਸਮਾਨ ਚਾਹੀਦਾ।
ਠੀਕ ਸਰ।
ਚਾਹ ਦੇ ਨਾਲ ਮੁੜ ਕੇ ਲੰਗਰ ਵੀ ਲਾਉਂਦੇ ਆ।
ਠੀਕ।
ਪਰ ਪਹਿਲਾਂ ਜਿਹੜਾ ਬੰਦਾ ਇੱਥੇ ਹੀ ਛੱਡ ਕੇ ਜਾਂਦੇ, ਉਹਨੂੰ ਚਾਹ ਮਿਲਣੀ ਚਾਹੀਦੀ ਹੈ।
ਠੀਕ, ਮਿਲੇਗੀ।
ਚਾਹ ਦੇ ਨਾਲ ਕੁਝ ਖਾਣ ਲਈ ਮਿਲਣਾ ਚਾਹੀਦਾ, ਠੀਕ ਹੈ ਨਾ?
ਠੀਕ ਸਰ।
ਹਾਂ, ਇਹ ਬਿਲਕੁਲ ਤਿਆਰ ਕਰਵਾ ਦਿਓ ਸਾਰੀਆਂ ਚੀਜ਼ਾਂ।
ਠੀਕ ਸਰ।
ਤਾਂ ਮਿੱਲ ਜਿਹੜੀ ਆ ਅਗਲੇ ਮਤਲਬ ਜਿੰਨੇ ਦਿਨ ਪਰਮਾਤਮਾ ਕਿਰਪਾ ਨਹੀਂ ਕਰਦਾ, ਇਹ ਮਿੱਲ ਦੇ ਵਿੱਚ ਹੜ੍ਹ ਪੀੜਤਾਂ ਲਈ ਹੈੱਡਕੁਆਟਰ ਹੋਊ।
ਠੀਕ ਸਰ।
ਠੀਕ ਹੈ? ਹਾਂ, ਸਾਰਾ ਸਾਰਾ ਠੀਕ ਆ।
ਠੀਕ ਸਰ।
ਕੌਣ ਉਹ ਜੀਐਮ ਸਾਹਿਬ ਗਏ? ਹਾਂ, ਤੁਹਾਡੀ ਡਿਊਟੀ ਲਾ ਗਏ। ਸਰ, ਕੀ ਨਾਂ ਤੁਹਾਡਾ? ਜਸਕਰਨ ਜੀ, ਕਿਹੜੀ ਪੋਸਟ ਹੈ ਤੁਹਾਡੀ? ਚੀਫ ਇੰਜੀਨੀਅਰ ਸਾਹਿਬ, ਤੁਸੀਂ ਇੱਥੇ, ਉਹ ਵੀ ਆ ਜਾਣਗੇ। ਇਸ ਟੀਮ ਦੇ ਨਾਲ ਲੱਗਦਾ। ਠੀਕ ਹੈ? ਇਹਨਾਂ ਨੂੰ ਮਿੱਲ 'ਚ ਜਿਹੜੀ ਚੀਜ਼ ਦੀ ਲੋੜ ਹੈ ਸਰ, ਉਸੇ ਵੇਲੇ ਦੇਣੀ, 1 ਮਿੰਟ ਨਹੀਂ ਲਾਉਣਾ। ਬਸ ਅੱਗੋਂ ਆਉਣ ਹੀ ਵਾਲਾ ਮਾਲ ਬੱਚਾ, ਸਮਝੇ ਕਿ ਨਹੀਂ ਗੱਲ? ਹਰ ਚੀਜ਼ ਸਾਫ਼ ਕਰ ਦਿਓ, ਕੰਟੀਨ ਵਗੈਰਾ ਇਹਨਾਂ ਨੂੰ ਕਿ ਟੈਂਟ ਹਾਊਸ ਵਾਲੇ ਨਾਲ ਗੱਲ ਕਰਕੇ ਉਹ ਪਤੀਲੇ ਪਤਾਲੇ ਮੰਗਾ ਲਓ, ਆਪਣੇ ਮੁੰਡੇ ਕੋਲ ਕੱਕ ਮੰਗਾ ਲਓ, ਸਮਝੇ ਕਿ ਨਹੀਂ ਗੱਲ?
ਠੀਕ ਸਰ।
ਚਾਹ ਚੂਹ ਦਾ ਹਰ ਚੀਜ਼ ਦਾ ਪ੍ਰਬੰਧ ਕਰ ਦਿਓ। ਠੀਕ ਹੈ ਨਾ? ਹਾਂ, ਹਾਂ।
ਠੀਕ ਸਰ।
ਤੇ ਉਹਨਾਂ ਨੂੰ, ਹਾਂਜੀ।
ਉਹਨਾਂ ਕੱਢੋ ਤੁਸੀਂ, ਕੱਢੇ ਨਹੀਂ ਉਹ।
ਸਾਹਿਬ।
ਉਹ ਭਾਈ ਸਾਹਿਬ, ਕੱਢੋ ਉਹਨਾਂ ਨੂੰ।
ਗੰਦ ਉਹਨਾਂ ਨੇ ਪਾਇਆ ਮੰਡੀ ਦੇ।
ਉਹਨਾਂ ਕੋਲ 1.5 ਮਿੰਟ ਦੇ ਵਿੱਚ ਵਿੱਚ ਖਾਲੀ ਕਰ ਦਿਓ। ਹਾਂ।
ਬਾਥਰੂਮ ਸਾਰੇ ਬੰਦ ਸੀ ਤੇ ਬਾਹਰ ਹੀ ਗੰਦ ਪਾਤਾ।
ਇੱਧਰ ਇੱਥੇ ਨਾ ਜਿਹੜਾ ਉਹ ਜਿਹੜੇ ਗਲੀਚੇ ਜਿਹੇ ਆ, ਇਹ ਉਹ ਵੱਧ ਵੱਧ ਵਿਛਾਓ ਇੱਥੇ। ਹਾਂ।
ਠੀਕ ਹੈ ਸਰ।
ਆਹ ਗੱਦੇ ਜਿਹੜੇ ਆ, ਆਹ ਦੇਖੋ। ਹਾਂ। ਅੱਛਾ, ਪਾਣੀ ਦਾ। ਅੱਛਾ, ਇਹ ਜਿਹੜੇ ਗੱਦੇ ਆ, ਜਿੱਦਾਂ ਆਹ ਦੇਖੋ, ਇਹ ਗੱਦੇ ਨੂੰ ਮਤਲਬ ਜਿਹੜਾ ਇਹਨੂੰ ਚੁੱਕ ਕੇ ਇੱਥੋਂ ਸ਼ੁਰੂ ਕਰਨਾ, ਜਿੱਥੋਂ ਪਾਣੀ ਨਾ ਪਵੇ। ਹਾਂ, ਇੱਥੋਂ ਸ਼ੁਰੂ ਕਰੋ। ਹਾਂ, ਇੱਥੋਂ ਸ਼ੁਰੂ ਕਰਾ ਕੇ ਇੱਧਰ ਕਰਾਓ ਸਾਰੇ, ਠੀਕ ਹੈ ਨਾ? ਇਹਨੂੰ ਇਹ ਤੋੜ ਲਾ ਦਿਓ, ਸਾਰੇ ਤੋੜ ਭਰ ਦਿਓ ਇਹਨੂੰ। ਬਹੁਤ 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 ਜਨਤਾ ਆ ਰਹੀ, ਪਾਣੀ ਇਹਦੇ ਪਿੱਛੇ ਬਹੁਤ ਆ ਰਿਹਾ। ਹਾਂ, ਤੇ ਦੋਵੇਂ ਸ਼ੈੱਡ ਕਰ ਦਿਓ, ਤਿੰਨੇ ਤਿੰਨੇ ਸ਼ੈੱਡ ਕਰ ਦਿਓ ਬਸ। 1 ਘੰਟੇ ਦੇ ਵਿੱਚ ਵਿੱਚ ਰੈਡੀ ਹੋਣੇ ਚਾਹੀਦੇ।
ਸੈਕਟਰੀ ਸਾਹਿਬ।
ਹਾਂ, ਮੈਂ ਲੱਗਾ ਹੁਣ ਭੇਜਣ ਬੰਦੇ ਪਿੱਛੋਂ। ਤੇ ਤੁਸੀਂ ਮਤਲਬ ਰੋਟੀ ਦਾ ਹੋ ਗਿਆ?
ਰੋਟੀ ਦਾ ਮੈਨੂੰ ਤਾਂ ਪਹਿਲਾਂ 100 ਦਾ ਹੀ ਕਿਹਾ ਸੀ, 100 ਦਾ ਉਹ ਮਤਲਬ ਤਿਆਰ ਕਰ ਰਹੇ ਆ ਤੇ ਮਤਲਬ ਆ
ਉਹ ਨਹੀਂ ਨਹੀਂ, ਤੁਸੀਂ ਜ਼ਿਆਦਾ ਕਰੋ ਯਾਰ, ਬਾਬਿਆਂ ਨਾਲ ਗੱਲ ਕਰੋ ਇੱਥੇ। ਲੰਗਰ।